ਅੱਜ ਬਹੁਤ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਸ਼ਹਿਰ ਕੋਟਕਪੂਰੇ ਦੀ ਮਾਣਮੱਤੀ ਸੰਸਥਾ ਇਲਾਕੇ ਦੀ PBG Punjab blood group, ਉਹਨਾਂ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਜੋ ਕਿ 16 ਵਰ੍ਹੇ ਪੂਰੇ ਹੋਣ ਤੇ ਲਗਾਇਆ ਜਾ ਰਿਹਾ ਹੈ। ਤਾਂ ਅੱਜ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਜੋ ਵੀ ਪਿੰਡਾਂ ਤੋਂ ਨੇੜੇ ਤੇੜੇ ਤੋਂ ਵੀਰ ਚੱਲ ਕੇ ਆਏ ਆ, ਬਹੁਤ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਇੰਨਾ ਸਹਿਯੋਗ ਤੇ ਸਾਥ ਦੇ ਰਹੇ ਆ ਕਿ ਅਸੀਂ ਮੇਰੇ ਹਿਸਾਬ ਨਾਲ 1500-1600 ਤੋਂ ਪਾਰ ਹੋ ਕੇ ਜਾਵਾਂਗੇ। ਤਾਂ ਕਿਉਂਕਿ ਇੱਕ ਮੈਂ ਇਲਾਕਾ ਨਿਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਜੋ ਵੀ ਇਹ ਬਲੱਡ ਅਸੀਂ ਡੋਨੇਟ ਕਰਦੇ ਹਾਂ, ਇਹਦੇ ਵਿੱਚ ਬਹੁਤ ਅਫਵਾਹਾਂ ਫੈਲਾਈਆਂ ਜਾਂਦੀਆਂ। ਮੈਂ ਆਪ ਖੁਦ 37 ਵਾਰ ਖੂਨਦਾਨ ਕਰ ਚੁੱਕਿਆ, ਕਿਉਂਕਿ ਸਾਡੇ ਇੱਕ ਥੈਲੀ ਦੇ ਨਾਲ 4 ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ। ਇਸ ਲਈ ਇਸ ਚੰਗੇ ਨੇਕ ਕਾਰਜ ਲਈ ਆਓ ਆਪਾਂ ਵੱਧ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਆਪਾਂ ਜੋ ਵੀ ਕੋਈ ਵੀ ਜ਼ਿੰਦਗੀ ਖੂਨ ਤੋਂ ਬਿਨਾਂ ਅਜਾਈ ਨਾ ਜਾਵੇ।
ਅੱਜ ਦੇ ਕੈਂਪ ਵਿੱਚ ਕਿੱਥੋਂ ਕਿੱਥੋਂ ਡੋਨਰ ਪਹੁੰਚੇ ਅੱਜ ਖੂਨਦਾਨ ਕਰਨ ਲਈ?
ਦੇਖੋ ਜੀ, ਅੱਜ ਦੇ ਕੈਂਪ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਸਾਰੇ ਪੰਜਾਬ ਦੇ ਵਿੱਚੋਂ ਡੋਨਰ ਪਹੁੰਚੇ, ਕਿਉਂਕਿ ਮੇਰੇ ਖੁਦ ਦੇ ਬਹੁਤ ਜ਼ਿਆਦਾ ਡੋਨਰ, 331 ਡੋਨਰ ਮੈਂ ਟੀਮ ਨੂੰ ਦਿੱਤੇ ਆਪਣੇ ਵੱਲੋਂ। ਮੇਰੇ ਪਿੰਡ ਪੰਜਗਰਾਈਂ ਤੋਂ ਮੇਰੇ ਸਾਰੇ ਰਿਸ਼ਤੇਦਾਰ, ਮੋਗੇ ਜ਼ਿਲ੍ਹੇ ਤੋਂ, ਫਰੀਦਕੋਟ ਤੋਂ, ਬਰਨਾਲੇ ਤੋਂ ਤੇ ਪਟਿਆਲੇ ਤੋਂ ਵੀ ਮੇਰੇ ਕੋਲ ਮੇਰੇ ਰਿਸ਼ਤੇਦਾਰ ਪਹੁੰਚੇ ਹੋਏ ਆ ਜੀ।
ਜਿਵੇਂ ਪਿਛਲੇ ਟਾਈਮ ਦੇ ਵਿੱਚ 13 13 ਦਾ ਟੀਚਾ ਰੱਖਿਆ ਗਿਆ ਸੀ, ਐਤਕੀ ਕਿਹੜਾ ਟੀਚਾ ਜਾਂ ਹੁਣ ਤੱਕ ਕਿੰਨਾ ਖੂਨਦਾਨ?
ਦੇਖੋ, ਟੀਚਾ ਸਾਡਾ ਇਸ ਵਾਰ ਫੇਰ ਬਾਬੇ ਨਾਨਕ ਦਾ ਫਲਸਫਾ 1313 ਦਾ ਟੀਚਾ ਰੱਖਿਆ ਗਿਆ ਹੈ। ਪਰ ਸਾਡੀ ਇਹ ਕੋਸ਼ਿਸ਼ ਆ, ਜਿਸ ਹਿਸਾਬ ਨਾਲ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਹੁੰਗਾਰਾ ਮਿਲ ਰਿਹਾ ਹੈ, ਵੀ ਅਸੀਂ ਇਹ ਟੀਚਾ ਪਾਰ ਕਰਾਂਗੇ।
ਕੀ ਮੈਸੇਜ ਹੈ ਲੋਕਾਂ ਨੂੰ ਜੀ ਤੁਹਾਡਾ?
ਇਹੀ ਮੈਸੇਜ ਆ ਜੀ ਵੀ ਕਿਸੇ ਵੀ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ, ਕਿਉਂਕਿ ਬਹੁਤ ਲੋਕ ਹੈ, ਕਈ ਕਹਿਣਗੇ ਅਸੀਂ ਖੂਨ ਤੁਰੰਤ ਹੀ ਦੇਵਾਂਗੇ। ਇਹ ਵੀ ਮੇਰੇ ਹਿਸਾਬ ਨਾਲ ਕੈਂਪ 'ਚ ਖੂਨ ਅਸੀਂ ਨਹੀਂ ਦੇਣਾ, ਕਿਉਂਕਿ ਇਹ ਜੋ ਗਰਮੀ ਦੇ ਵਿੱਚ ਕਿਉਂ ਕੈਂਪ ਲਾਉਣਾ ਪਿਆ, ਕਿਉਂਕਿ ਡੇਂਗੂ ਦੇ ਪੇਸ਼ੈਂਟ ਜਾਂ ਐਕਸੀਡੈਂਟ ਹਰ ਰੋਜ਼ ਆਪਾਂ ਨੂੰ ਪਤਾ ਹੈ ਬਹੁਤ ਜ਼ਿਆਦਾ ਹੋ ਰਹੇ ਆ, ਤਾਂ ਕਿਸੇ ਵੀ ਬਲੱਡ ਬੈਂਕ ਦੇ ਵਿੱਚ ਖੂਨ ਪੂਰਾ ਨਹੀਂ ਹੋ ਰਿਹਾ। ਸਿਆਲਾਂ ਦੇ ਵਿੱਚ ਤਾਂ ਕੈਂਪ ਬਹੁਤ ਜ਼ਿਆਦਾ ਹੁੰਦੇ ਆ, ਇਸ ਲਈ ਗਰਮੀ 'ਚ ਕੈਂਪ ਰੱਖਣਾ ਇੱਕ ਸੰਸਥਾ ਦੀ ਮਜਬੂਰੀ ਹੈ। ਤਾਂ ਲੋਕਾਂ ਨੂੰ ਇਹੀ ਮੈਸੇਜ ਆ, ਤੁਸੀਂ ਵੱਧ ਤੋਂ ਵੱਧ ਆਓ ਤੇ ਡੋਨੇਸ਼ਨ।
ਤੇ ਕੋਟਕਪੂਰਾ ਵਿਖੇ ਖੂਨਦਾਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਕੋਟਕਪੂਰਾ ਵਿਖੇ ਪੀਬੀਜੀ ਵੈਲਫੇਅਰ ਕਲੱਬ ਵੱਲੋਂ 16ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਸਾਰਿਆਂ ਨੂੰ ਖੂਨਦਾਨ ਮਹਾਂਦਾਨ, ਖੂਨਦਾਨ ਕਰਨਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਜ਼ਿੰਦਗੀਆਂ ਬਚਾਈਆਂ ਜਾ ਸਕਣ।
ਤੁਸੀਂ ਕਿੰਨਵੀਂ ਵਾਰ ਖੂਨਦਾਨ ਕੀਤਾ ਜੀ ਐਤਕੀ?
ਮੈਂ ਤਕਰੀਬਨ ਸਾਲ 'ਚ ਦੋ ਵਾਰ ਖੂਨਦਾਨ ਕਰਦਾ ਹਾਂ ਤੇ ਗਿਣਤੀ ਨਹੀਂ ਕੋਈ ਖੂਨਦਾਨ।
ਜੀ, ਕੀ ਮੈਸੇਜ ਦੇਣਾ ਚਾਹੋਗੇ ਜੀ ਹੋਰ ਲੋਕਾਂ ਨੂੰ?
ਹੋਰ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਖੂਨਦਾਨ ਮਹਾਂਦਾਨ, ਖੂਨਦਾਨ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਦਾ ਖੂਨ ਵੀ ਬਦਲਦਾ ਰਹਿੰਦਾ ਹੈ ਤੇ ਬਾਕੀ ਜੋ ਕਿਸੇ ਨੂੰ ਲੋੜਵੰਦ ਨੂੰ ਖੂਨ ਮਿਲਦਾ, ਉਹਦੀ ਜ਼ਿੰਦਗੀ ਬਚਦੀ ਹੈ ਤੇ।
ਬਹੁਤ ਵਧੀਆ ਉਪਰਾਲਾ ਜੀ।
ਅੱਜ ਤੁਸੀਂ ਪਹਿਲੀ ਵਾਰ ਖੂਨਦਾਨ ਕਰਨ ਆਏ ਹੋ?
ਪਹਿਲੀ ਵਾਰ ਖੂਨਦਾਨ ਕਰਨ ਆਇਆ ਤੇ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਤੇ ਆ ਲੋਕਾਂ ਦੀ ਭਲਾਈ ਲਈ ਕੰਮ ਹੈ। ਤੁਹਾਨੂੰ ਪਤਾ ਕਿੰਨੇ ਐਕਸੀਡੈਂਟਸ ਵਗੈਰਾ ਹੁੰਦੇ ਆ, ਕਿੰਨੇ ਹਾਦਸੇ ਹੁੰਦੇ ਆ ਤੇ ਖੂਨ ਦੀ ਕਮੀ ਹੀ ਰਹਿੰਦੀ ਹੈ, ਤਾਂ ਸਾਨੂੰ ਆਪਦਾ ਖੂਨਦਾਨ ਕਰਨਾ ਚਾਹੀਦਾ। ਜਦੋਂ ਵੀ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ। ਇੱਥੇ ਬਹੁਤ ਵੈਲ ਮੈਨੇਜ ਸਭ ਸਿਸਟਮ ਰਿਹਾ ਹੈ, ਪ੍ਰੋਪਰ ਖਾਣ ਪੀਣ ਦਾ ਸਿਸਟਮ ਵੀ ਸੀਗਾ, ਪ੍ਰੋਪਰ ਸਭ ਕੀਤਾ, ਖੂਨ ਸਾਡਾ ਲਿੱਤਾ, ਕੋਈ ਸਾਨੂੰ ਪਰੇਸ਼ਾਨੀ ਨਹੀਂ ਹੋਈ। ਤਾਂ ਮੈਂ ਬਾਕੀ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਵੀ ਹੈਗੇ, ਪਲੀਜ਼ ਤੁਸੀਂ ਖੂਨਦਾਨ ਕਰੋ, ਲੋਕਾਂ ਦੀ ਭਲਾਈ ਕਰੋ।
ਪਹਿਲੀ ਵਾਰ ਖੂਨਦਾਨ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਕੋਈ ਮਨ ਦੇ ਵਿੱਚ ਡਰ ਜਾਂ ਇੱਦਾਂ ਦਾ ਕੋਈ?
ਨਹੀਂ, ਕੁਛ ਨਹੀਂ, ਸਭ ਸਹੀ ਲੱਗ ਰਿਹਾ। ਬਹੁਤ ਵਧੀਆ ਲੱਗ ਰਿਹਾ।
ਸਹੀ ਲੱਗ ਰਿਹਾ। ਹਰ ਸਾਲ ਤੁਸੀਂ ਇਸ ਕੈਂਪ ਦੇ ਵਿੱਚ ਖੂਨਦਾਨ ਕਰਿਆ ਕਰੋਗੇ?
ਹਾਂਜੀ, ਜ਼ਰੂਰ।
ਕੀ ਮੈਸੇਜ ਹੈ ਜੀ ਜਿਹੜਾ ਖੂਨਦਾਨ ਦੇਣ ਤੋਂ ਡਰ ਰਿਹਾ ਜਾਂ ਕੋਈ ਵਹਿਮ ਭਰਮ ਆ?
ਨਹੀਂ, ਕੋਈ ਕੁਛ ਨਹੀਂ ਹੋ ਰਿਹਾ, ਐਵੇਂ ਲੋਕਾਂ ਦੇ ਉਹ ਹੁੰਦੀ ਹੈ ਕਿ ਨਹੀਂ ਕਰਨਾ ਚਾਹੀਦਾ, ਉਹ ਅੰਧ ਵਿਸ਼ਵਾਸ ਵਗੈਰਾ ਹੁੰਦਾ, ਪਰ ਇਹੋ ਜਿਹਾ।